ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਲੇ ਵਾਲੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਦਾ ਇਹ ਦੂਸਰਾ ਭਾਗ ਹੈ। ਪਹਿਲਾ ਭਾਗ ਦੇਖਣ ਦੇ ਲਈ YouTube channel Simplified Sikhi ਤੇ ਜਾਓ ਅਤੇ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਥ ਸਾਖੀ ਸ੍ਰੀ ਗੁਰੂ ਨਾਨਕ ਜੀ ਦੇ ਅਵਤਾਰ ਧਾਰਨ ਦੀ। ਸ੍ਰੀ ਗੁਰੂ ਨਾਨਕ ਜੀ ਕੀ ਜਨਮ ਪੱਤਰੀ ਲਿਖਣੇ ਕੀ ਵਿਧੀ। ਸ੍ਰੀ ਗੁਰੂ ਅੰਗਦ ਜੀ ਦੀਵਾਨ ਲਗਾਏ ਕਰ ਬੈਠੇ ਅਰ ਸਿੱਖ ਬੈਠੇ। ਭਾਈ ਬੁੱਢੇ ਥੀਂ ਆਦਿ ਲੈ ਕਰ ਸਭ ਸਰੋਤੇ ਆਦਿ ਬੈਠੇ। ਭਾਈ ਪੈੜਾ ਮੋਖਾ ਲਿਖਣ ਲੱਗਾ। ਸੰਮਤ ਪੰਦਰਾਂ ਸੌ ਛੱਬੀ ਕੱਤਕ ਦੀ ਪੂਰਨਮਾਸ਼ੀ ਨੂੰ ਨਾਨਕ ਜੀ ਜਨਮ ਲੀਤਾ। ਇੱਕ ਘੜੀ ਉੱਤੇ ਅੱਧੀ ਰਾਤ ਬੀਤੀ। ਉਸ ਸਮੇਂ ਅਨੁਰਾਧਾ ਨਛੱਤਰ ਸੀ। ਸ਼ੁਭ ਮਹੂਰਤ ਰਾਏ ਭੋਇ ਭੱਟੀ ਦੀ ਤਲਵੰਡੀ ਕਾਲੂ ਵੇਦੀ ਦੇ ਘਰ ਮਾਤਾ ਤ੍ਰਿਪਤਾ ਦੇ ਉਦਰ ਥੀਂ। ਜਾਂ ਕਾਲੂ ਨੂੰ ਖ਼ਬਰ ਹੋਈ। ਕਾਲੂ ਵੇਦੀ ਦਾ ਪੁਰੋਹਿਤ ਹਰਦਿਆਲ ਸੀ, ਨਾਲੇ ਕੁਲ ਦਾ ਗੁਰਦੇਵ ਸੀ। ਕਾਲੂ ਵੱਡੇ ਵੇਲੇ ਉੱਠ ਕੇ ਹਰਦਿਆਲ ਦੇ ਘਰ ਗਿਆ। ਜਾਇ ਆਖਿਉਸ, "ਪਾਂਧਾ ਜੀ, ਮੱਥਾ ਟੇਕਦਾ ਹਾਂ।" ਤਾਂ ਅੱਗੋਂ ਹਰਦਿਆਲ ਆਖਿਆ, "ਕਾਲੂ, ਇਸ ਵੇਲੇ ਕਿਉਂ ਆਇਆ ਹੈਂ?" ਕਾਲੂ ਆਖਿਆ, "ਜੀ ਬਾਲਕ ਨੇ ਜਨਮ ਲੀਤਾ ਹੈ, ਤੁਮ ਚੱਲ ਕੇ ਜਨਮ ਪੱਤਰੀ ਲਿਖੋ।" ਤਾਂ ਹਰਦਿਆਲ ਨੇ ਕਹਿਆ, "ਭਲਾ ਮਹਿਤਾ ਕਾਲੂ, ਮੈਂ ਸੇਵਾ ਪੂਜਾ ਕਰਕੇ ਆਂਵਦਾ ਹਾਂ, ਤੂੰ ਚੱਲ ਘਰ।" ਤਾਂ ਕਾਲੂ ਆਪਣੇ ਘਰ ਆਇਆ। ਪਿੱਛੋਂ ਪੰਡਤ ਪੰਜ ਘੜੀਆਂ ਦਿਨ ਚੜ੍ਹੇ ਆਇਆ। ਕਾਲੂ ਨੂੰ ਆ ਅਸ਼ੀਰਵਾਦ ਦਿੱਤੀ ਤਾਂ ਕਾਲੂ ਪੁਰੋਹਿਤ ਨੂੰ ਅੰਦਰ ਲੈ ਗਿਆ। ਅੱਗੇ ਕਾਲੂ ਵਿਛਾਵਣੇ ਕਰ ਰੱਖੇ ਆਹੇ। ਪੰਡਤ ਨੂੰ ਬਿਠਲਾਇਆ। ਪਾਂਧੇ ਬੈਠ ਕਰ ਆਖਿਆ, "ਕਾਲੂ, ਕਾਗਦ ਕੇਸਰ ਲੈ ਆਓ।" ਕਾਲੂ ਕਾਗਦ ਕੇਸਰ ਤੇ ਥਾਲੀ ਵਿੱਚ ਚਾਵਲ ਗੁੜ ਲੈ ਆਇਆ ਤਾਂ ਪੰਡਤ ਆਖਿਆ, "ਕਾਲੂ, ਮੈਨੂੰ ਸ਼ਬਦ ਸੁਣਾਓ ਜੋ ਉਸ ਵੇਲੇ ਕਿਆ ਸ਼ਬਦ ਲੈ ਕਰ ਜਨਮਿਆ ਹੈ ਅਤੇ ਵਕਤ ਸੁਣਾਏ ਕਿਸ ਵਕਤ ਜਨਮ ਲੀਤਾ ਹੈ।" ਤਾਂ ਕਾਲੂ ਆਖਿਆ, "ਜੋ ਜਨਮ ਦੀ ਮੈਨੂੰ ਖ਼ਬਰ ਹੈ, ਇੱਕ ਘੜੀ ਤੇ ਦੋ ਪਹਿਰ ਰਾਤ ਬੀਤੀ ਤਦ ਜਨਮ ਲੀਤਾ ਹੈ ਸੀ ਅਤੇ ਸ਼ਬਦ ਦੀ ਮੈਨੂੰ ਖ਼ਬਰ ਨਹੀਂ ਹੈ।" ਤਾਂ ਪੰਡਤ ਆਖਿਆ, "ਕਾਲੂ, ਅੰਦਰੋਂ ਜਾ ਕੇ ਦਾਈ ਪਾਸੋਂ ਪੁੱਛ।" ਤਾਂ ਕਾਲੂ ਨੇ ਦੌਲਤਾ ਦਾਈ ਨੂੰ ਸੱਦਿਆ ਤੇ ਆਖਿਆ, "ਜੋ ਪੰਡਤ ਹੋਰੀ ਪੁੱਛਦੇ ਹਨ ਸੋ ਤੂੰ ਜਾਣਦੀ ਹੈਂ ਤਾਂ ਦੱਸ।" ਤਾਂ ਦਾਈ ਆਖਿਆ, "ਪੰਡਤ ਜੀ, ਕਿਆ ਪੁੱਛਦੇ ਹੋ?" ਤਾਂ ਪੰਡਤ ਕਹਿਆ, "ਦਾਈ, ਬਾਲਕ ਕਿਆ ਸ਼ਬਦ ਲੈ ਕਰ ਜਨਮਿਆ ਹੈ?" ਤਾਂ ਦਾਈ ਬੋਲੀ, "ਪੰਡਤ ਜੀ, ਮੇਰੇ ਹੱਥਾਂ ਵਿੱਚ ਕਈ ਬਾਲਕ ਜਨਮੇ, ਪਰ ਅਜਿਹਾ ਬਾਲਕ ਇਸ ਤਰ੍ਹਾਂ ਕੋਈ ਨਹੀਂ ਜਨਮਿਆ। ਇਸ ਬਾਲਕ ਦੀ ਮੈਨੂੰ ਵੱਡੀ ਹੈਰਾਨਗੀ ਲੱਗ ਰਹੀ ਹੈ।"
ਤਾਂ ਪੰਡਤ ਕਹਿਆ, ਸੁਣ ਕਾਲੂ, ਬਾਲਕ ਸਤਾਈਏਂ ਨਛੱਤਰੀ ਜਨਮਿਆ ਹੈ। ਜੇ ਪਹਿਲੇ ਦੋ ਪਹਿਰਾਂ ਅੰਦਰ ਜਨਮਿਆ ਹੈ ਤਾਂ ਸ਼ਾਹੂਕਾਰ ਹੋਵੇਗਾ, ਜੇ ਪਿਛਲੇ ਪਹਿਰ ਰਾਤ ਢਲੀ ਹੋਈ ਜਨਮਿਆ ਹੈ ਤਾਂ ਅੱਜ ਵੱਡੀ ਪੁਰਬੀ ਰਾਤ ਆਹੀ, ਇਸ ਦੇ ਸਿਰ 'ਤੇ ਛੱਤਰ ਫਿਰਿਆ ਲੋੜੀਏ। ਮੈਨੂੰ ਬੜਾ ਅਚਰਜ ਆਉਂਦਾ ਹੈ ਜੋ ਕਿਹੜਾ ਛੱਤਰ ਫਿਰੇਗਾ। ਪੰਡਤ ਬੜਾ ਵਿਚਾਰਵਾਨ ਹੈਸੀ ਤਾਂ ਪੰਡਤ ਕਹਿਆ, ਕਾਲੂ, ਮੈਨੂੰ ਬਾਲਕ ਦਾ ਦਰਸ਼ਨ ਕਰਾਓ। ਤਾਂ ਕਾਲੂ ਅੰਦਰ ਜਾਇ ਕੇ ਬਾਲਕ ਮੰਗਿਆ ਤਾਂ ਅੱਗੋਂ ਨਾਨਕ ਜੀ ਦੀ ਮਾਤਾ ਬੋਲੀ, ਮੈਂ ਬਾਲਕ ਨਹੀਂ ਦੇਂਦੀ, ਠੰਢ ਦੇ ਦਿਨ ਹੈਨ। ਤਾਂ ਪੰਡਤ ਕਹਿਆ, ਬਾਲਕ ਦੇਵੋ, ਜੇ ਕੁਛ ਬਾਲਕ ਨੂੰ ਵਿਘਨ ਹੋਵੇ ਤਾਂ ਮੈਂ ਹੱਛਾ ਕਰਾਂਗਾ। ਤਾਂ ਮਾਤਾ ਨੇ ਬਾਲਕ ਦੇ ਦਿੱਤਾ ਤਾਂ ਕਾਲੂ ਪੋਤੜਿਆਂ ਵਿੱਚ ਲਪੇਟ ਕੇ ਲੈ ਆਇਆ ਤੇ ਪੰਡਤ ਦੇ ਅੱਗੇ ਲੈ ਬੈਠਾ ਅਤੇ ਪੰਡਤ ਗਿਆਨਵਾਨ ਸੀ। ਪੰਡਤ ਅੱਗੋਂ ਉੱਠ ਖੜ੍ਹਾ ਹੋਇਆ, ਦੋਇ ਹੱਥ ਜੋੜ ਕਰ ਨਮਸਕਾਰ ਕੀਤੀ ਤਾਂ ਪੰਡਤ ਨੇ ਆਖਿਆ, ਜਾ ਕਾਲੂ, ਲੈ ਜਾ। ਤਾਂ ਬਾਲਕ ਨੂੰ ਕਾਲੂ ਨੇ ਅੰਦਰ ਦੇ ਦਿੱਤਾ। ਤਾਂ ਫੇਰ ਕਾਲੂ ਆਇ ਕੇ ਆਖਿਆ, ਪੰਡਤ ਜੀ, ਇਸ ਬਾਲਕ ਕਾ ਨਾਉ ਦੱਸੋ ਜੋ ਕਿਹ ਮਹੂਰਤ ਜਨਮਿਆ ਹੈ, ਇਸ ਦੇ ਲੱਛਣ ਦੱਸੋ। ਤਾਂ ਪੰਡਤ ਨੇ ਕਹਿਆ, ਕਾਲੂ, ਇਸ ਦਾ ਨਾਉ ਮੈਂ ਸੋਧ ਕੇ ਰੱਖਾਂਗਾ, ਤੇਰਾਂ ਦਿਨਾਂ ਨੂੰ ਨਾਉ ਵੀ ਰੱਖਾਂਗਾ ਤੇ ਚੋਲਾ ਵੀ ਪਾਵਾਂਗਾ। ਤਾਂ ਪੰਡਤ ਘਰ ਨੂੰ ਆਇਆ, ਤੇਰਾਂ ਦਿਨ ਵਿਚਾਰ ਕਰਦਾ ਰਿਹਾ। ਜਾਂ ਤੇਰਾਂ ਦਿਨ ਹੋਏ ਤਾਂ ਪੰਡਤ ਆਇਆ, ਬਾਲਕ ਨੂੰ ਚੋਲਾ ਪਾਇਆ ਅਤੇ ਨਾਮ ਰੱਖਿਆ ਨਾਨਕ ਨਿਰੰਕਾਰੀ। ਤਾਂ ਕਾਲੂ ਕਹਿਆ, ਪੰਡਤ ਜੀ, ਤੁਸਾਂ ਇਹ ਨਾਮ ਨਹੀਂ ਰੱਖਣਾ, ਇਹ ਨਾਮ ਹਿੰਦੂ ਤੁਰਕ ਦਾ ਸਾਂਝਾ ਹੈ। ਪੰਡਤ ਆਖਿਆ, ਕਾਲੂ, ਇਹ ਵੱਡਾ ਅਵਤਾਰੀ ਹੈ, ਤੇਰੇ ਘਰ ਆਇਆ ਹੈ, ਏਵੜ ਅਵਤਾਰੀ ਅੱਗੇ ਕੋਈ ਨਹੀਂ ਹੋਇਆ। ਸ੍ਰੀ ਰਾਮ ਚੰਦਰ ਤੇ ਸ੍ਰੀ ਕ੍ਰਿਸ਼ਨ ਜੀ ਹੋਏ ਹੈਨ, ਸੋ ਉਹਨਾਂ ਨੂੰ ਹਿੰਦੂ ਪੂਜਦੇ ਸਨ, ਇਸ ਨੂੰ ਹਿੰਦੂ ਤੁਰਕ ਦੋਵੇਂ ਪੂਜਣਗੇ। ਇਸ ਦਾ ਨਾਮ ਜ਼ਮੀਂ ਅਸਮਾਨਾਂ ਵਿੱਚ ਰਹਿ ਜਾਵੇਗਾ, ਵਣ ਤ੍ਰਿਣ ਨਾਨਕ ਹੋਇ ਜਾਏਗਾ। ਇਸ ਤਾਈਂ ਸਮੁੰਦਰ ਰਾਹ ਦੇਵੇਗਾ ਅਤੇ ਧਰਤੀ ਵੀ ਰਾਹ ਦੇਵੇਗੀ, ਅਸਮਾਨ ਵੀ ਰਾਹ ਦੇਵੇਗਾ। ਇਹ ਇੱਕ ਨਿਰੰਕਾਰ ਹੀ ਜਪੇਗਾ ਅਤੇ ਲੋਕਾਂ ਨੂੰ ਜਪਾਵੇਗਾ। ਵੱਡਾ ਧਰਮਾਤਮਾ ਗਿਆਨੀ ਧਿਆਨੀ ਹੋਵੇਗਾ ਅਤੇ ਕੀਤੇ ਨੂੰ ਕੀਤਾ ਹੀ ਜਾਣੇਗਾ, ਬਿਨਾਂ ਪਰਮੇਸ਼ਰ ਹੋਰ ਕਿਸੇ ਨੂੰ ਨਹੀਂ ਜਾਣੇਗਾ। ਕਾਲੂ, ਇਹ ਅਰਮਾਨ ਮੈਨੂੰ ਰਹਿਸੀ, ਕਿਆ ਜਾਣਾਂ ਮੈਂ ਇਸ ਦਾ ਪ੍ਰਤਾਪ ਦੇਖਾਂਗਾ ਕਿ ਨਾ ਦੇਖਾਂਗਾ। ਕਿਆ ਜਾਪੈ ਜੋ ਮੇਰੀ ਆਰਬਲਾ ਕਿਤਨੀ ਹੈ। ਇਹ ਵੱਡਾ ਅਵਤਾਰੀ ਜੋ ਜਨਮਿਆ ਹੈ। ਨੌ ਨਾਥ, ਚੌਰਾਸੀ ਸਿੱਧ, ਛੇ ਜਤੀ, ਬਵੰਜਾ ਬੀਰ, ਚੌਸਠ ਜੋਗਣੀ, ਭੂਤ, ਪ੍ਰੇਤ, ਦੇਵ, ਦਾਨਵ, ਦੇਵੀਆਂ, ਰਿਖੀ, ਮੁਨੀ, ਪੀਰ, ਪੈਗੰਬਰ ਸਭ ਇਸ ਦੀ ਆਗਿਆ ਮੰਨਣਗੇ। ਇਹ ਆਪ ਨਿਰੰਕਾਰ ਜਗਤ ਦੇ ਉਧਾਰ ਕਰਨ ਨੂੰ ਆਇਆ ਹੈ।
ਇਹ ਵਾਰਤਾ ਕਹਿ ਕੇ ਪੰਡਤ ਆਪਣੇ ਘਰ ਨੂੰ ਗਿਆ। ਕਾਲੂ ਸੁਣ ਕੇ ਬਹੁਤ ਪ੍ਰਸੰਨ ਹੋਇਆ ਤੇ ਲੱਗੇ ਬਾਲਕ ਦੀ ਪਾਲਣਾ ਕਰਨ। ਅਤੇ ਕਾਲੂ ਨੇ ਘਰ ਵਿੱਚ ਬਸਨ ਗਊਆਂ ਥੀਂ ਆਦਿ ਲੈ ਕਰ ਦਾਨ ਕੀਤਾ। ਆਨੰਦ ਮੰਗਲਾਚਾਰ ਹੋਏ। ਸਰਬੱਤ ਪਰਿਵਾਰ ਨੇ ਖੁਸ਼ੀ ਕਰੀ। ਮਾਤਾ ਤ੍ਰਿਪਤਾ ਨੂੰ ਸਰਬੱਤ ਤ੍ਰਿਆਂ ਨੇ ਮਿਲ ਕਰ ਵਧਾਈ ਦਿੱਤੀ। ਮਾਤਾ ਸਰਬ ਕੋ ਅਸਿੱਖ ਦੀਨੀ ਮਾਨ ਕੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਪਸੰਦ ਆਏ ਤਾਂ ਲਾਈਕ ਕਰਨਾ, ਕਮੈਂਟ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਆਪਣੇ ਹੋਰ ਸਾਥੀਆਂ ਨੂੰ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।